ਕੀ ਨਾ ਮੈਂ ਬਿਰਜੀ ਆਪਣਾ ਗੁਰਪ੍ਰਿੰਸ ਸਿੰਘ ਜੀ ਗੁਰਪ੍ਰੀਤ ਜੀ ਅੱਜ ਤੁਹਾਡੇ ਪਿੰਡ ਮੱਲੇਵਾਲ ਦੇ ਵਿੱਚ ਐਮਐਲਏ ਸਾਹਿਬ ਆਏ ਸੀ ਉਹਦੇ ਘਟਨ ਕਰਨ ਕੀ ਚੀਜ਼ ਹੈ ਤੁਹਾਡੇ ਨੂੰ ਸਾਡੇ 2.40 ਲੱਖ ਦਾ ਗ੍ਰਾਂਟ ਆਈ ਹੈ ਜੀ ਬਾਉਂਡਰੀ ਵਾਲੂ ਜੀ ਸਾਡੇ ਪਹਿਲੇ ਬਾਉਂਡਰੀ ਅਲਦਾ ਸਕੂਲ ਦੇ ਹੈ ਹੀ ਨਹੀਂ ਸੀ ਜੀ ਉਹਦਾ ਜਦੋਂ ਘਟਨ ਕਰਿਆ ਜੀ ਅੱਛਾ ਜੀ ਹਾਂਜੀ ਤਾਂ ਐਮਐਲਏ ਸਾਹਿਬ ਜਦ ਆਏ ਤਾਂ ਕਿਸਾਨ ਜਿੱਥੇ ਬੰਦੀਆਂ ਦੇ ਲੋਕ ਵੀ ਖੜੇ ਸੀ ਬਰਾਤ ਦੇ ਵਿਰੋਧ ਵਿਰੁਧਤਾ ਹੋਇਆ ਜੀ ਨਹੀਂ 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 ਕੋਈ ਵਿਰੋਧ ਤਾਂ ਨਹੀਂ ਹੋਈ ਜੀ ਉਹ ਤਾਂ ਮੰਨ ਲਓ ਆਦਰ ਪਾਰਟੀਆਂ ਚੋਂ ਆ ਕੇ ਲੋਕ ਮਾਹੌਲ ਖਰਾਬ ਕਰਦੇ ਨੇ ਸਾਡੇ ਪਿੰਡ ਦਾ ਕੋਈ ਨਹੀਂ ਸੀ ਸਾਡੀ ਪੰਚਾਇਤ ਨਗਰ ਸਾਰਾ ਪੁਰਾ ਸਾਮਰਚੀ ਸਕੂਲ ਦੇ ਵਿੱਚ ਸਾਡੇ ਸਕੂਲ ਦਾ ਹੀ ਪ੍ਰੋਗਰਾਮ ਸੀ ਪਹਿਲਾਂ ਚਾਰ ਦੀਵਾਰੀ ਮਤਲਬ ਨਹੀਂ ਸੀਗੀ ਨਹੀਂ ਸੀ ਜੀ ਅੱਛਾ ਜੀ ਹਾਂਜੀ ਆ ਵੀ ਟਾਈਮ ਤੋਂ ਹੈ ਉਹ ਜਿੱਦਾਂ ਸਕੂਲ ਬਣਿਆ ਸਾਡੇ ਬਾਉਂਡਰੀ ਬਾਹਰ ਨਹੀਂ ਸੀ ਜੀ ਹਾਂਜੀ ਸਟੇਟ ਜਿਲ੍ਹਾ ਕੀ ਨਾਮ ਹੈ ਬਿਰਦੀ ਕਾ ਗੰਦ ਆਜ ਐਮਐਲਏ ਸਾਹਿਬ ਆਏ ਸੀਗੇ ਕੀ ਕਹਿਣਾ ਚਾਹੁੰਦੇ ਸਕੂਲ ਤੋਂ ਬਹੁਤ ਵਧੀਆ ਰੈਵੈਨਿਊ ਕੈਸਰ ਸਾਹਿਬ ਡਿਸਪੋ ਜਗਾ ਬਈ ਜੌਣ ਦੀ ਬਾਉਂਡਰੀ ਪਾ ਲਈ ਸਕੂਲ ਦਾ ਕਾਫੀ ਏਰੀਆ ਕਿਨੇ ਪੈਸੇ ਹਿਸਾਨ ਉਹ ਲਈ 22 ਲੱਖ ਦੀ ਗ੍ਰਾਂਟ ਜਿਹੜੀ ਨੇ ਪਹਿਲਾਂ ਦੱਸਿਆ ਉਹ ਆਈ ਸੀ ਉਹ ਬਹੁਤ ਵਧੀਆ ਤਰੀਕੇ ਨਾਲ ਹੋ ਗਿਆ ਉਹਦੀ ਕਾਰਨ ਸੀ ਤੋ ਇਹ ਇੱਕ ਨੀਤਾ ਕਾ ਸਕੂਲ ਹੈ ਜੀ ਇਹ ਇਹ ਪ੍ਰਸ਼ਾਸਨ ਹੈ ਪਲਾਸਕੂਲ ਦਾ ਕਸੂਲ ਹੈ ਬੱਚੇ ਇਹਦੇ ਵਿੱਚ ਪਹਿਗੇ ਕਿੰਨੇ ਬੱਚੇ ਹਨ ਜੀ ਬੱਚੇ ਹੈਗੇ ਕਿ 2.5 300 ਬੱਚੇ ਹੈਗੇ ਜੀ ਐਮਐਲਏ ਸਾਹਿਬ ਕਹਿੰਦਾ ਵੀ ਪਿੰਡ ਚ ਆਂਦੇ ਨੇ ਮਦਦ ਗ੍ਰਾਂਟਾ ਦੇ ਰਹੇ ਨੇ ਹਾਂ ਜੀ ਹਾਂ ਜੀ ਦੇ ਰਹੇ ਨੇ ਸਕੂਲ ਦੇ ਵਿੱਚ ਮਾਹੌਲ ਬੜਾ ਬਹੁਤ ਵਧੀਆ ਹੈ ਟੀਚਰ ਹਾਂ ਜੀ ਹਾਂ ਜੀ ਬਹੁਤ ਵਧੀਆ ਮਾਹੌਲ ਹੈ ਬਾਈ ਵਾਸਤੇ ਬੱਚੇ